ਬਸ ਜੀ ਅੱਜ ਅ, ਗੁਰੂ ਜੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਸਾਰੇ ਆ ਰਹੇ ਨੇ। ਗੁਰੂ ਜੀ ਦੀ ਇਹ ਕਹਿ ਸਕਦੇ ਹਾਂ ਕਿ ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਵੇ, ਨਿਵਾਸ ਦੇਣਾ ਹੀ ਹੈ, ਕਿਉਂਕਿ ਉਹ ਬਹੁਤ ਫਕੀਰ ਰੂਹ ਸੀ, ਇੱਕ ਫੱਕਰ ਰੂਹ। ਮੈਂ ਉਹਨਾਂ ਦੇ ਵਿੱਚੋਂ ਹਮੇਸ਼ਾ ਇੱਕ ਫੱਕਰ ਨੂੰ ਦੇਖਿਆ, ਇੱਕ ਫਕੀਰ ਨੂੰ ਦੇਖਿਆ। ਸੋ ਸਾਨੂੰ ਬਹੁਤ ਵੱਡੀ ਅ, ਜਿਹੜੀ ਆ ਉਹ ਇੱਕ ਅ, ਸੁਚੱਜੀ ਸੋਚ ਦੇ ਕੇ ਗਏ।
ਭਾਈ ਭਾਈ ਥੱਲੇ ਕਰ
ਉਹਨਾਂ ਨੇ ਇਹੀ ਕਿ ਦੱਸਿਆ ਕਿ ਗੰਦਾ ਨਹੀਂ ਗਾਉਣਾ, ਸੁਰੀਲੀ ਗਾਇਕੀ ਤੇ ਚੰਗੇ ਸੁਥਰੇ ਅੱਖਰਾਂ ਦੀ ਗਾਇਕੀ ਜਿਹੜੀ ਉਹ ਹਮੇਸ਼ਾ ਦੇ ਕੇ ਗਏ ਨੇ। ਸੋ ਇੱਕ ਫੱਕਰ ਵਾਲੀ ਜ਼ਿੰਦਗੀ ਜੀ ਕੇ ਗਏ ਨੇ। ਸੋ ਪਰਮਾਤਮਾ ਉਹਨਾਂ ਦੀ ਫੁਲਵਾੜੀ ਨੂੰ, ਉਹਨਾਂ ਦੇ ਪਰਿਵਾਰ ਨੂੰ ਤੰਦਰੁਸਤੀਆਂ ਬਖਸ਼ੇ ਤੇ ਸਾਨੂੰ ਸਭ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਕਿਵੇਂ ਦੇਖਦੇ ਹੋ ਕਿ ਇੱਕ ਇਸ ਤਰ੍ਹਾਂ ਦੇ ਉਸਤਾਦ ਸੀਗੇ ਜਿਨ੍ਹਾਂ ਨੇ ਬਹੁਤ ਸਾਰੇ ਪੰਜਾਬੀ ਸਿੰਗਰਸ ਜਿਹੜੇ ਇੰਡਸਟਰੀ ਨੂੰ ਦਿੱਤੇ ਆ, ਲੱਗ ਰਿਹਾ ਕਿ ਇਸ ਤਰ੍ਹਾਂ ਦੇ ਉਸਤਾਦ ਦੁਆਰਾ ਜਿਹੜਾ ਦੇਖਣ ਨੂੰ,
ਅਸੀਂ ਸਾਰੇ ਇਦਾਂ ਦੇ ਨਹੀਂ, ਇਦਾਂ ਦੇ ਉਸਤਾਦ ਜਿਹੜੇ ਹੁੰਦੇ ਉਹ ਸਦੀ ਬਾਅਦ ਇੱਕੋ ਹੀ ਆਉਂਦੇ ਆ। ਜਿੱਦਾਂ ਨੁਸਰਤ ਸਾਹਿਬ ਸੀਗੇ, ਚਰਨਜੀਤ ਅਹੂਜਾ ਸਾਹਿਬ ਸੀਗੇ, ਸ਼ਾਹਕੋਟੀ ਸਾਹਿਬ, ਇਹ ਸਦੀ 'ਚ ਇੱਕ ਵਾਰੀ ਆਉਂਦੇ, ਇੱਕੋ ਹੀ ਆਉਂਦੇ ਸਦੀ 'ਚ। ਹਾਂਜੀ,
ਲੇਕਿਨ ਇਹਨਾਂ ਦੇ ਜਾਣ ਨਾਲ ਜੋ ਘਾਟਾ ਪਿਆ ਕਿਤੇ ਪੂਰਾ ਹੋ ਸਕਦਾ?
ਕਦੇ ਵੀ ਉਹ ਘਾਟਾ ਨਹੀਂ ਪੂਰਾ ਹੋਣਾ, ਲੇਕਿਨ ਉਹਨਾਂ ਦੀ ਜੋ ਗਾਇਕੀ ਆ, ਜੋ ਉਹਨਾਂ ਦੇ ਜਿੰਨੇ ਅਸੀਂ ਸਾਰੇ ਸਟੂਡੈਂਟ ਆ, ਵਿਦਿਆਰਥੀ ਆ, ਉਹਨਾਂ ਦੇ ਚੇਲੇ ਆ, ਤੇ ਉਹਨਾਂ ਨੂੰ ਹਮੇਸ਼ਾ ਉਹਨਾਂ ਦੀ ਜਿਹੜੀ ਆ ਫੁਲਵਾੜੀ ਆ ਜਿੰਨੀ ਉਹ ਸਾਰੀ ਜਿੰਦਾ ਰੱਖੂਗੀ, ਕਿਉਂਕਿ ਜਿਸਮਾਨੀ ਤੌਰ ਤੇ ਉਹ ਸਾਡੇ ਚੋਂ ਗਏ ਆ, ਲੇਕਿਨ ਸਾਡੇ ਗੀਤਾਂ ਦੇ ਵਿੱਚ, ਸਾਡੇ ਸੰਗੀਤ 'ਚ, ਸਾਡੇ ਸਾਹਾਂ ਦੇ ਵਿੱਚ ਹਮੇਸ਼ਾ ਜਿੰਦਾ ਰਹਿਣਗੇ ਤੇ ਉਹਨਾਂ ਦਾ ਸੰਗੀਤ ਹਮੇਸ਼ਾ ਗੂੰਜਦਾ ਰਹੇ।
ਜਿਹੜੇ ਉਹਨਾਂ ਦੇ ਗੁਣ ਸਿਖਾਏ ਹੋਏ ਆ ਕਿ ਆਉਣ ਵਾਲੇ ਟਾਈਮ 'ਚ ਵੀ ਉੱਦਾਂ ਦੇ ਹੀ ਰਹਿਣਗੇ? ਕਿਉਂਕਿ ਅੱਜ ਕੱਲ੍ਹ ਥੋੜ੍ਹੀ ਨ੍ਰਿੱਤਯ ਗਾਇਕੀ ਵੀ ਨਜ਼ਰ ਆਈ।
ਬਿਲਕੁਲ ਰਹਿਣਗੇ, ਬਿਲਕੁਲ ਰਹਿਣਗੇ ਜੀ। ਹੰਸ ਭਾਜੀ ਤੋਂ ਲੈ ਕੇ, ਜੱਸੀ ਤੋਂ ਲੈ ਕੇ, ਸਾਬਰ ਭਾਜੀ ਤੋਂ ਲੈ ਕੇ, ਵੀਰਾ ਰੰਜਨ, ਅਸੀਂ ਜਿੰਨਾ ਮੇਰੇ ਤੋਂ ਲੈ ਕੇ ਅਸੀਂ ਅੱਜ ਤੱਕ ਗੰਦਾ ਗਾਇਆ ਹੀ ਨਹੀਂ ਜੀ, ਕਿਉਂਕਿ ਉਹਨਾਂ ਦੀ ਸ਼ਿਕਸ਼ਾ ਸੀ ਨਾ, ਹਮੇਸ਼ਾ ਕਹਿੰਦੇ ਨੇ ਸੰਗਤ ਵਿੱਚੋਂ ਰੰਗਤ ਚੜ੍ਹਦੀ ਹੈ, ਤੇ ਸੰਗਤ ਅਸੀਂ ਉਹਨਾਂ ਦੀ ਕੀਤੀ, ਅਸੀਂ ਗੰਦਾ ਗਾਇਆ ਹੀ ਨਹੀਂ। ਪੈਸੇ ਘੱਟ ਕਮਾਏ ਹੋਣਗੇ ਲੇਕਿਨ ਗੰਦਾ ਨਹੀਂ ਗਾਇਆ। ਬਸ ਜੀ ਅੱਜ ਅ, ਗੁਰੂ ਜੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਸਾਰੇ ਆ ਰਹੇ ਨੇ। ਗੁਰੂ ਜੀ ਦੀ ਇਹ ਕਹਿ ਸਕਦੇ ਹਾਂ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਵੇ, ਨਿਵਾਸ ਦੇਣਾ ਹੀ ਹੈ, ਕਿਉਂਕਿ ਉਹ ਬਹੁਤ ਫਕੀਰ ਰੂਹ ਸੀ, ਇੱਕ ਫੱਕਰ ਰੂਹ। ਮੈਂ ਉਹਨਾਂ ਦੇ ਵਿੱਚੋਂ ਹਮੇਸ਼ਾ ਇੱਕ ਫੱਕਰ ਨੂੰ ਦੇਖਿਆ, ਇੱਕ ਫਕੀਰ ਨੂੰ ਦੇਖਿਆ। ਸੋ ਸਾਨੂੰ ਬਹੁਤ ਵੱਡੀ ਅ, ਜਿਹੜੀ ਆ ਉਹ ਇੱਕ ਅ, ਸੁਚੱਜੀ ਸੋਚ ਦੇ ਕੇ ਗਏ।
ਭਾਈ ਭਾਈ ਥੱਲੇ ਕਰ।
ਉਹਨਾਂ ਨੇ ਇਹੀ ਕਿ ਦੱਸਿਆ ਕਿ ਗੰਦਾ ਨਹੀਂ ਗਾਉਣਾ, ਸੁਰੀਲੀ ਗਾਇਕੀ ਤੇ ਚੰਗੇ ਸੁਥਰੇ ਅੱਖਰਾਂ ਦੀ ਗਾਇਕੀ ਜਿਹੜੀ ਉਹ ਹਮੇਸ਼ਾ ਦੇ ਕੇ ਗਏ ਨੇ। ਸੋ ਇੱਕ ਫੱਕਰ ਵਾਲੀ ਜ਼ਿੰਦਗੀ ਜੀ ਕੇ ਗਏ ਨੇ। ਸੋ ਪਰਮਾਤਮਾ ਉਹਨਾਂ ਦੀ ਫੁਲਵਾੜੀ ਨੂੰ, ਉਹਨਾਂ ਦੇ ਪਰਿਵਾਰ ਨੂੰ ਤੰਦਰੁਸਤੀਆਂ ਬਖਸ਼ੇ ਤੇ ਸਾਨੂੰ ਸਭ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਕਿਵੇਂ ਦੇਖਦੇ ਹੋ ਕਿ ਇੱਕ ਇਸ ਤਰ੍ਹਾਂ ਦੇ ਉਸਤਾਦ ਸੀਗੇ ਜਿਨ੍ਹਾਂ ਨੇ ਬਹੁਤ ਸਾਰੇ ਪੰਜਾਬੀ ਸਿੰਗਰਸ ਜਿਹੜੇ ਇੰਡਸਟਰੀ ਨੂੰ ਦਿੱਤੇ ਆ, ਲੱਗ ਰਿਹਾ ਕਿ ਇਸ ਤਰ੍ਹਾਂ ਦੇ ਉਸਤਾਦ ਦੁਆਰਾ ਜਿਹੜਾ ਦੇਖਣ ਨੂੰ।
ਅਸੀਂ ਸਾਰੇ ਇਦਾਂ ਦੇ ਨਹੀਂ, ਇਦਾਂ ਦੇ ਉਸਤਾਦ ਜਿਹੜੇ ਹੁੰਦੇ ਉਹ ਸਦੀ ਬਾਅਦ ਇੱਕੋ ਹੀ ਆਉਂਦੇ ਆ। ਜਿੱਦਾਂ ਨੁਸਰਤ ਸਾਹਿਬ ਸੀਗੇ, ਚਰਨਜੀਤ ਅਹੂਜਾ ਸਾਹਿਬ ਸੀਗੇ, ਸ਼ਾਹਕੋਟੀ ਸਾਹਿਬ, ਇਹ ਸਦੀ 'ਚ ਇੱਕ ਵਾਰੀ ਇੱਕੋ ਹੀ ਆਉਂਦੀ। ਹਾਂਜੀ।
ਲੇਕਿਨ ਇਹਨਾਂ ਦੇ ਜਾਣ ਨਾਲ ਜੋ ਘਾਟਾ ਪਿਆ, ਕਿਤੇ ਪੂਰਾ ਹੋ ਸਕਦਾ?
ਕਦੇ ਵੀ ਉਹ ਘਾਟਾ ਨਹੀਂ ਪੂਰਾ ਹੋਣਾ, ਲੇਕਿਨ ਉਹਨਾਂ ਦੀ ਜੋ ਗਾਇਕੀ ਆ, ਜੋ ਉਹਨਾਂ ਦੇ ਜਿੰਨੇ ਅਸੀਂ ਸਾਰੇ ਸਟੂਡੈਂਟ ਆ, ਵਿਦਿਆਰਥੀ ਆ, ਉਹਨਾਂ ਦੇ ਚੇਲੇ ਆ, ਤੇ ਉਹਨਾਂ ਨੂੰ ਹਮੇਸ਼ਾ ਉਹਨਾਂ ਦੀ ਜਿਹੜੀ ਆ ਫੁਲਵਾੜੀ ਆ ਜਿੰਨੀ, ਉਹ ਸਾਰੀ ਜਿੰਦਾ ਰੱਖੂਗੀ, ਕਿਉਂਕਿ ਜਿਸਮਾਨੀ ਤੌਰ ਤੇ ਉਹ ਸਾਡੇ ਚੋਂ ਗਏ ਆ, ਲੇਕਿਨ ਸਾਡੇ ਗੀਤਾਂ ਦੇ ਵਿੱਚ, ਸਾਡੇ ਸੰਗੀਤ 'ਚ, ਸਾਡੇ ਸਾਹਾਂ ਦੇ ਵਿੱਚ ਹਮੇਸ਼ਾ ਜਿੰਦਾ ਰਹਿਣਗੇ ਤੇ ਉਹਨਾਂ ਦਾ ਸੰਗੀਤ ਹਮੇਸ਼ਾ ਗੂੰਜਦਾ ਰਹੇ।
ਜਿਹੜੇ ਉਹਨਾਂ ਦੇ ਗੁਣ ਸਿਖਾਏ ਹੋਏ ਆ, ਕਿ ਆਉਣ ਵਾਲੇ ਟਾਈਮ 'ਚ ਵੀ ਉੱਦਾਂ ਦੇ ਹੀ ਰਹਿਣਗੇ? ਕਿਉਂਕਿ ਅੱਜ ਕੱਲ੍ਹ ਥੋੜ੍ਹੀ ਬੱਚਿਆਂ ਨੂੰ ਗਾਇਕੀ ਵੀ
ਬਿਲਕੁਲ ਰਹਿਣਗੇ, ਬਿਲਕੁਲ ਰਹਿਣਗੇ ਜੀ। ਹੰਸ ਭਾਜੀ ਤੋਂ ਲੈ ਕੇ, ਜੱਸੀ ਤੋਂ ਲੈ ਕੇ, ਸਾਬਰ ਭਾਜੀ ਤੋਂ ਲੈ ਕੇ, ਵੀਰਾ ਰੰਜਨ, ਅਸੀਂ ਜਿੰਨਾ ਮੇਰੇ ਤੋਂ ਲੈ ਕੇ ਅਸੀਂ ਅੱਜ ਤੱਕ ਗੰਦਾ ਗਾਇਆ ਹੀ ਨਹੀਂ ਕੋਈ, ਕਿਉਂਕਿ ਉਹਨਾਂ ਦੀ ਸ਼ਿਕਸ਼ਾ ਸੀ ਨਾ, ਹਮੇਸ਼ਾ ਕਹਿੰਦੇ ਨੇ ਸੰਗਤ ਵਿੱਚੋਂ ਰੰਗਤ ਚੜ੍ਹਦੀ ਹੈ, ਤਾਂ ਸੰਗਤ ਅਸੀਂ ਉਹਨਾਂ ਦੀ ਕੀਤੀ, ਅਸੀਂ ਗੰਦਾ ਗਾਇਆ ਹੀ ਨਹੀਂ। ਪੈਸੇ ਘੱਟ ਕਮਾਏ ਹੋਣਗੇ, ਲੇਕਿਨ ਗੰਦਾ ਨਹੀਂ ਗਾਇਆ।